ਆਹੋ, ਬਿਲਕੁਲ ਸਰ। ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਆਪਾਂ ਖੜੇ ਆ ਜਗਰਾਉਂ ਕੋਲੇ। ਸਵੇਰੇ ਸੱਤ ਵਜੇ ਚੱਲੇ ਸੀ ਆਪਾਂ ਸਫ਼ਰ ਤੇ, ਤੇ ਨਾਲ ਰੋਟੀਆਂ ਰਾਟੀਆਂ ਬੰਨ੍ਹ ਕੇ ਲਿਆਏ ਆ ਇਸ ਵਾਰ, ਤੇ ਚਾਹ ਵੀ ਨਾਲ ਹੈ ਇਸ ਵਾਰ। ਤੇ ਇਸ ਵਾਰੀ ਇਹ ਮਿਥਿਆ ਗਿਆ ਵੀ ਭਾਈ ਹੋਟਲ ਤੇ ਖਾਣਾ ਬਹੁਤ ਘੱਟ ਖਾਣਾ, ਜਿਹੜਾ ਹੋਟਲ ਦਾ ਖਾਣਾ ਉਹ ਨਹੀਂ ਖਾਣਾ ਇਸ ਵਾਰ। ਲੁਧਿਆਣੇ ਤੋਂ ਰੋਪੜ, ਤੇ ਰੋਪੜ ਤੋਂ ਅਗਾਂਹ ਫਿਰ ਆਪਾਂ ਪਹਾੜਾਂ ਵੱਲ ਨੂੰ ਆਉਣਾ। ਤੇ ਨਾਲ ਆਪਣੇ ਆਪਣਾ ਸਾਥੀ ਮੀਟੀਓਰ ਤਿੰਨ ਸੌ ਪੰਜਾਹ ਆਓ ਖੜਾ, ਬੈਗ ਬੂਗ ਬੰਨੇ ਆ ਇਹਦੇ ਐਤਕੀ, ਕੈਂਪਿੰਗ ਦਾ ਸਮਾਨ ਵੀ ਹੈਗਾ। ਤੇ ਭਾਈ ਸਾਹਿਬ ਕਹਿੰਦੇ ਐਤਕੀ ਕੈਂਪਿੰਗ ਕਰਨੀ ਹੈ, ਕਹਿੰਦੇ ਜਿੱਥੇ ਲੋਟ ਲੱਗਿਆ ਉੱਥੇ ਬਸ ਟੈਂਟ ਲਾ ਦਿਆ ਕਰਨਾ ਆਪਦਾ। ਚਲੋ ਦੇਖਦੇ ਆ ਕੀ ਬਣਦਾ ਜੁੜਦਾ, ਜੁੜੇ ਰਹੋ ਵੀਡੀਓ ਨਾਲ ਤੇ ਸਫਰਾਂ ਦਾ ਆਨੰਦ ਮਾਣੋ। ਜੇ ਆਪਾਂ ਮਨਾਲੀ ਵਗੈਰਾ ਦੀ ਗੱਲ ਕਰੀਏ ਜਾਂ himachal ਦੀ ਗੱਲ ਕਰੀਏ ਤਾਂ ਉਹ ਮੁਕਤਸਰ ਤੋਂ ਜਾਂ ਆਪਾਂ ਆਪਾਂ ਕਹਿ ਦਈਏ ਵੀ ਬਠਿੰਡੇ ਤੋਂ ਚਾਰ ਸਾਢੇ ਚਾਰ ਸੌ ਕਿਲੋਮੀਟਰ ਹੀ ਪੈਂਦਾ ਹੈਗਾ। ਤੇ ਚਾਰ ਸਾਢੇ ਚਾਰ ਸੌ ਕਿਲੋਮੀਟਰ ਬਾਟ ਜਿਹੜੀ ਹੈਗੀ ਆ ਉਹ ਮੋਟਰਸਾਈਕਲ ਤੇ ਜਾਂ ਕਾਰ ਤੇ ਇੱਕ ਦਿਨ ਚ ਆਰਾਮ ਨਾਲ ਕੱਢੀ ਜਾ ਸਕਦੀ ਹੈ। ਤੇ ਸੁਬਾਹ ਚੱਲ ਕੇ ਸੱਤ ਵਜੇ ਤੁਸੀਂ ਆਥਣ ਨੂੰ ਅੱਠ ਤਿੰਨ ਚਾਰ ਵਜੇ ਤੱਕ ਉਹ ਜਿਹੜਾ ਹੈਗਾ ਆਪਦਾ ਪਹੁੰਚ ਸਕਦੇ ਹੈਗੇ ਹੋ। ਇਸ ਕਰਕੇ ਸੁਬਾਹ ਸੱਤ ਵਜੇ ਚੱਲ ਕੇ ਤਿੰਨ ਚਾਰ ਵਜੇ ਆਪਣਾ ਹੈਗਾ ਇਰਾਦਾ ਪਹੁੰਚਣ ਦਾ। ਤੇ ਜਗ੍ਹਾ ਦਾ ਨਾਂ ਤੁਹਾਨੂੰ ਉੱਥੇ ਜਾ ਕੇ ਦੱਸਦੇ ਹਾਂ। ਤੇ ਹੁਣ ਚੱਲਦੇ ਆ ਅੱਗੇ, ਚੱਲੀਏ ਜੀ।
ਸਮਾਨ ਭੇਜਣਾ ਬਾਹਰੋਂ।
ਲੋਕੀ ਪੜ੍ਹ ਹੀ ਨਾ ਲੈਣ ਅੱਖੀਆਂ, ਅਸੀਂ ਨਜ਼ਰਾਂ ਚੁਰਾਉਂਦੇ ਰਹਿ ਗਏ। ਵੇ ਤੂੰ ਰਾਹਾਂ ਦੀ ਧੂੜ ਹੋ ਗਿਆ, ਅਸੀਂ ਧੂੜਾਂ ਉਡਾਉਂਦੇ ਰਹਿ ਗਏ। ਵੇ ਤੂੰ ਗੁਜ਼ਰੀ ਕਹਾਣੀ ਜਿਹਾ, ਅਸੀਂ ਬਹਿ ਕੇ ਸੁਣਾਉਂਦੇ ਰਹਿ ਗਏ।
ਸਵਾਰ ਘਾਟ ਲੰਘ ਕੇ ਤੇ ਆਪਾਂ ਖੜੇ ਆ ਜੀ ਮੰਡੀ ਦੇ ਰਾਹ ਨੂੰ, ਤੇ ਹਲਕੇ ਹਲਕੇ ਬੱਦਲ ਹੈ ਤੇ ਜਿਹਦੇ ਕਰਕੇ ਮੌਸਮ ਦੇ ਵਿੱਚ ਹੈਗੀ ਹੈ ਉਹ ਠੰਡਕ ਬਣੀ ਹੋਈ ਹੈ। ਪਾਣੀ ਪੀਣ ਖੜ ਗਏ ਸੀ ਅਸੀਂ ਇੱਥੇ, ਤੇ ਨਾਲੇ ਪਾਣੀ ਪੂਣੀ ਪੀ ਲਿਆ ਤੇ ਨਾਲੇ ਕਰ ਲਈਆਂ ਇੱਕ ਦੋ ਸੈਲਫੀਆਂ, ਜਿਹੜੀਆਂ ਹੁਣ ਆਪਾਂ ਇੰਸਟਾਗ੍ਰਾਮ ਵਗੈਰਾ ਤੇ ਅਪਲੋਡ ਕਰਾਂਗੇ। ਕੱਚੇ ਪਹਾੜ ਤੇ ਕੱਚੇ ਪਹਾੜਾਂ ਦੇ ਉੱਪਰ ਜਿਹੜੇ ਹੁਣ ਦਰਖਤ ਆ ਉਹ ਹਰੇ ਭਰੇ ਹੋ ਗਏ ਆ, ਕਿਉਂਕਿ ਮੀਂਹ ਦਾ ਮੌਸਮ ਜਿਵੇਂ ਜਿਵੇਂ ਨੇੜੇ ਆ ਜਾਂਦਾ, ਸਿਆਲ ਤੋਂ ਬਾਅਦ ਇਹਨਾਂ ਪਹਾੜਾਂ ਦੇ ਉੱਪਰ ਹਰਿਆਲੀ ਹੋਣੀ ਸ਼ੁਰੂ ਹੋ ਜਾਂਦੀ। ਉਹ ਸਾਹਮਣੇ ਪੂਰੀ ਹਰਿਆਲੀ ਹੋਣ ਲੱਗ ਗਈ ਹੈ। ਅਸਲ ਉਦੋਂ ਇਹ ਭੂਰੇ ਤਾਂ ਦਿਖਾਈ ਦਿੰਦੇ ਆ ਕਿਉਂਕਿ ਇਹਨਾਂ ਉੱਪਰ ਜਿਹੜੇ ਪਹਾੜ, ਇਹਨਾਂ ਉੱਪਰ ਜਿਹੜੇ ਦਰਖਤ ਹੁੰਦੇ ਆ ਜਾਂ ਮਾੜਾ ਮੋਟਾ ਘਾਹ ਹੁੰਦਾ, ਉਹ ਸੁੱਕਿਆ ਹੁੰਦਾ ਹਜੇ। ਤੇ ਜਿਵੇਂ ਜਿਵੇਂ ਮੀਂਹ ਪੈਂਦੇ ਆ, ਗਰਮੀ ਦਾ ਮੌਸਮ ਆਉਂਦਾ, ਮਾਨਸੂਨ ਆਉਂਦੀ ਹੈ, ਉਵੇਂ ਉਵੇਂ ਉਹ ਘਾਹ ਤੇ ਦਰਖਤ ਆ ਜਿਹੜੇ ਉਹ ਹਰੇ ਭਰੇ ਹੋ ਜਾਂਦੇ ਆ। ਆ ਪਰਲੇ ਪਾਸੇ ਗੋਬਿੰਦ ਸਾਗਰ ਝੀਲ ਦਾ ਏਰੀਆ ਹੈਗਾ, ਉਹ ਵੀ ਵਿਚਾਰੀ ਹਜੇ ਸੁੱਕੀ ਪਈ ਹੈ, ਉਹਦੇ 'ਚ ਵੀ ਪਾਣੀ ਨਹੀਂ ਆਇਆ ਹਜੇ। ਇਹ ਰੋਡ ਆ ਜੀ ਮਨਾਲੀ ਰੋਡ, ਇਦੂ ਗਾਂਹ ਆਊਗਾ ਸੁੰਦਰਨਗਰ, ਸੁੰਦਰਨਗਰ ਤੋਂ ਅੱਗੇ ਉਹ ਮੰਡੀ, ਮੰਡੀ ਤੋਂ ਗਾਂਹ ਜੀ ਇੱਕ ਰਸਤਾ ਜਾਊਗਾ jibhi, ਸੌਂਜਾ, ਸ਼ਾਨਗੜ੍ਹ ਵੱਲ ਤੇ ਇੱਕ ਰਸਤਾ ਜਾਊਗਾ ਸਿੱਧਾ ਕੁੱਲੂ ਵੱਲ, ਮਨਾਲੀ ਵੱਲ। ਚੱਲਦੇ ਆਪਾਂ ਉਧਰ ਨੂੰ ਤੇ ਜੁੜੇ ਰਹੋ ਤੁਸੀਂ ਸਫ਼ਰ ਦੇ ਨਾਲ। ਲੋਧੀ ਵੰਸ਼ ਦੇ ਸ਼ਾਸਕਾਂ ਦੁਆਰਾ ਵਸਾਇਆ ਸ਼ਹਿਰ ਲੁਧਿਆਣਾ, ਤੇ ਲੁਧਿਆਣਾ ਲੰਘ ਕੇ ਆਪਾਂ ਖੜੇ ਆ ਨੀਲੋ ਨਹਿਰ, ਨੀਲੋ ਪੁਲ ਤੋਂ ਅੱਗੇ ਰੂਪਨਗਰ ਨੂੰ ਜਾਂਦੀ ਉਸੇ ਸੜਕ ਤੇ ਪੁਰਾਣੀ। ਇਹ ਸੜਕ ਤੇ ਕਾਫੀ ਵਾਹ ਪੈਂਦਾ ਮੇਰਾ ਵੀ ਜਦੋਂ ਵੀ ਆਪਾਂ ਮਨਾਲੀ ਜਾਂਦੇ ਆ ਜਾਂ ਬਰੋਡ ਵੈਲੀ ਜਾਂਦੇ ਆ, ਜੋਗਿੰਦਰ ਨਗਰ ਜਾਂਦੇ ਆ, ਤਾਂ ਉਦੋਂ ਇਹ ਸੜਕ ਨੂੰ ਅਸੀਂ ਕ੍ਰਾਸ ਕਰਕੇ ਜਾਂਦੇ ਆ। ਤੇ ਉਹੀ ਰਸਤਾ ਹੈ, ਉਹੀ ਦਰਖਤ ਆਸੇ ਪਾਸੇ ਤੇ ਠੰਡੇ ਠੰਡੇ ਜਿਹੜੇ ਹੈਗੀ ਛਾਂ, ਉੱਥੇ ਖੜ੍ਹ ਗਏ ਸੀ। ਤੇ ਕਿਉਂਕਿ ਪਿੱਛੋਂ ਫੋਨ ਵਾਹਵਾ ਆਉਣ ਲੱਗ ਗਏ ਸੀਗੇ ਸਰਕਾਰੀ ਕਰਮਚਾਰੀ ਨੂੰ, ਤੇ ਸਰਕਾਰੀ ਕਰਮਚਾਰੀ ਨੇ ਫਿਰ ਆਪਦਾ ਜਿਹੜਾ ਕੰਮ ਆ, ਇਹ ਕਹਿੰਦੇ ਵੀ ਜਦੋਂ ਹੀ ਬਾਹਰ ਨਿਕਲਦੀ ਆ ਉਦੋਂ ਹੀ ਫੋਨ ਆਉਣ ਲੱਗ ਜਾਂਦੇ। ਚਾਰ ਦਿਨ ਤੱਕ, ਹੁਣ ਚਾਰ ਛੁੱਟੀਆਂ ਟੱਪ ਗਈਆਂ, ਚਾਰ ਛੁੱਟੀਆਂ 'ਚ ਕੋਈ ਫੋਨ ਨਹੀਂ ਆਇਆ ਦਫ਼ਤਰੋਂ, ਤੇ ਅੱਜ ਫੋਨ ਕਰਨ ਲੱਗ ਗਏ ਆ। ਇਹਨੂੰ ਐਂ ਹੁੰਦਾ ਵੀ ਕਿਤੇ ਇਹ ਨਾ ਹੋਵੇ ਪਹਾੜਾਂ ਜਾ ਕੇ ਕਹਿ ਦੇਣ ਭਾਈ ਫਲਾਨੀ ਡਾਕ ਦੇ ਦਿਓ ਜ਼ਰੂਰੀ ਆ ਕੇ, ਵੀ ਉੱਥੋਂ ਨਾ ਉਤਰਨਾ ਪਵੇ ਵਾਪਸ। ਸੋ ਖੈਰ ਬੰਦੋਬਸਤ ਕਰਕੇ ਤੁਰੇ ਐ, ਨਾਲ ਆਪਦੀਆਂ ਮੋਹਰਾਂ ਮਾਰਾਂ ਲੈ ਕੇ ਤੁਰੇ ਐ, ਤੇ ਮੋਹਰਾਂ ਲਾ ਕੇ ਭਾਈ ਉੱਥੋਂ ਹੀ ਭੇਜ ਦੇਣਗੇ ਜਿਹੜੀ ਚਿੱਠੀ ਪੱਤਰ ਪੁੱਛਾਂਗੇ। ਠੀਕ ਹੈ ਜੀ, ਚੱਲੀਏ, ਚਲੋ।
ਠੀਕ ਹੈ।
ਸੁੱਖ ਸਾਂਦ ਪੁੱਛ ਲਈਏ ਬੀਬੀ ਦਫ਼ਤਰ ਵਾਲਿਆਂ ਦੀ, ਤੇ ਹੈਲਮਟ ਲੈ ਲਿਆ। ਹੁਣ ਆਪਾਂ ਗਾਂਹ ਨੂੰ ਚੱਲਦੇ ਆਂ ਰੋਪੜ ਵੱਲ ਨੂੰ। ਇਸ ਵਕਤ ਆਪਾਂ ਖੜੇ ਹਾਂ ਲਾਰਜੀ, ਤੇ ਲਾਰਜੀ ਦਾ ਉਹੀ ਪੈਟਰੋਲ ਪੰਪ ਜਿੱਥੋਂ ਆਪਾਂ ਪਿਛਲੀ ਵਾਰ ਸ਼ਾਨਗੜ੍ਹ ਜਾਂਦੇ ਵਕਤ ਤੇਲ ਪਵਾਇਆ ਸੀਗਾ, ਤੇ ਤੇਲ ਪਵਾ ਕੇ ਆਪਾਂ ਇੱਧਰਲੇ ਪਾਸੇ ਨੂੰ ਗਏ ਸੀਗੇ ਸ਼ਾਨਗੜ੍ਹ, ਤੇ ਅੱਜ ਆਪਾਂ ਜਾਣਾ ਹੈਗਾ ਇੱਧਰਲੇ ਪਾਸੇ। ਦੋ ਰਾਹ ਪਾੜਦੇ ਸੀ, ਇਹ ਜਾਂਦਾ ਹੈਗਾ ਬੰਜਰ ਵੈਲੀ ਨੂੰ, jibhi ਵੱਲ ਨੂੰ, ਇਹ ਗਿਆ ਸੀਗਾ ਸੌਂਜ ਵੈਲੀ ਤੇ ਸ਼ਾਨਗੜ੍ਹ ਵੱਲ ਨੂੰ। ਤੋ ਇੱਥੇ ਤਕਰੀਬਨ ਸਮਾਂ ਹੋ ਗਿਆ ਸਵਾ ਕੁ ਦੋ ਵਜੇ ਦਾ, ਸਵਾ ਦੋ ਹੋ ਗਏ ਨਾ, ਹੈਂ, ਸਵਾ ਤਿੰਨ, ਸਵਾ ਤਿੰਨ ਦਾ ਟਾਈਮ ਹੋ ਗਿਆ ਤੇ ਚਾਹ ਵਗੈਰਾ ਪੀਂਦੇ ਆ ਇੱਥੇ, ਤੇ ਥੋੜ੍ਹੀ ਥੋੜ੍ਹੀਆਂ ਜਿਹੜੀਆਂ ਰੋਟੀਆਂ ਬਚੀਆਂ ਸੀਗੀਆਂ ਉਹ ਰੋਟੀਆਂ ਖਾਵਾਂਗੇ। ਮੈਡਮ ਨੇ ਮੇਲ ਮੂਲ ਕਰਨੀ ਹੈ, ਉਹ ਕਰ ਲੈਣਗੇ ਤੇ ਫਿਰ ਗਾਂਹ ਨੂੰ ਚਾਲੇ ਪਾਉਂਦੇ ਆ। ਇੱਥੋਂ jibhi ਜਿਹੜਾ ਹੈਗਾ ਉਹ ਰਹਿ ਗਿਆ ਜੀ, ਰੱਬ ਤੁਹਾਡਾ ਭਲਾ ਕਰੇ, ਤੀਹ ਕਿਲੋਮੀਟਰ, ਘੰਟੇ ਸਵਾ ਘੰਟੇ ਦੀ ਵਾਟ ਹੈ ਤੇ ਆਥਣ ਨੂੰ ਆਪਾਂ ਉੱਥੇ jibhi ਪਹੁੰਚਦੇ ਹਾਂ। ਜਗ੍ਹਾ ਦਾ ਨਾਮ ਬਾਲੀ ਚੌਂਕੀ ਤੇ ਲਾਰਜੀ ਤੋਂ ਇਹ ਤਿੰਨ ਚਾਰ ਕਿਲੋਮੀਟਰ ਹੈ। ਤੇ ਉਹ ਸਾਹਮਣੇ ਤੀਰਥਨ ਨਦੀ, ਤੀਰਥਨ ਵਾਦੀ ਵਾਲੀ ਤੀਰਥਨ ਨਦੀ। ਇੱਧਰ ਨੂੰ ਆਪਾਂ ਜਾਣਾ ਹੈਗਾ jibhi ਵੱਲ ਨੂੰ। jibhi ਇੱਥੋਂ ਰਹਿ ਗਿਆ ਜੀ ਉੱਨੀ ਵੀਹ ਕਿਲੋਮੀਟਰ ਤੇ ਸੜਕ ਜਿਹੜੀ ਇੰਨੀ ਕੀ ਹੈ ਤੇ ਖਰਾਬ ਵੀ ਹੈ। ਚਲੋ ਕੋਈ ਨਹੀਂ, ਜਿੱਦਾਂ ਦਾ ਰਸਤਾ ਹੈਗਾ ਕੱਟਣਾ ਤਾਂ ਪੈਣਾ ਹੀ ਹੈ। ਹੋ ਗਏ ਤਿਆਰ ਜੀ? ਇੱਥੋਂ ਮੈਡਮ ਨੇ ਚਾਹ ਦੇ ਨਾਲ ਖਾਧੇ ਆ ਰਾਜਮਾ ਚੌਲ, ਕਹਿੰਦੇ ਇੱਥੋਂ ਹੀ ਖਾ ਲਈ ਰਾਜਮਾ ਚੌਲ। ਜਿਹੜੀਆਂ ਰੋਟੀਆਂ ਫਿਰ ਨਾਲ ਹੈਗੀਆਂ ਉਹ ਗਾਂਹ ਖਾਵਾਂਗੇ। ਹੁਣ ਅੱਗੇ ਚੱਲਦੇ ਹਾਂ jibhi, ਦੇਖਦੇ ਹਾਂ ਕੈਂਪਿੰਗ ਦਾ ਹੁੰਦਾ ਕਿ ਕੋਈ ਹੋਮ ਸਟੇ ਹੁੰਦਾ ਜਾਂ ਹੋਸਟਲ ਹੁੰਦਾ। ਤੇ ਬੱਦਲਬਾਈ ਇੱਥੇ ਐਦਾਂ ਬਣੀ ਹੋਈ ਹੈ, ਰੂੰ ਦੇ ਫੰਬਿਆਂ ਵਰਗੇ ਬੱਦਲ ਉੱਡੀ ਜਾਂਦੇ ਆ। ਠੰਡ ਹੋਣੀ ਸ਼ੁਰੂ ਹੋ ਗਈ ਹੈ, ਟਾਈਮ ਹੋ ਗਿਆ ਚਾਰ ਵਜੇ ਦਾ। ਗਾਂਹ ਨੂੰ ਚਾਲੇ ਪਾਈਏ ਹੁਣ ਆਪਾਂ। ਧੂੜ ਮਿੱਟੀ ਭਰੇ ਰਾਹ ਤੇ ਟੋਏ ਤੇ ਟਿੱਬੇ ਵਿੱਚ ਬਾਲੀ ਚੌਂਕੀ ਦਾ ਬਾਜ਼ਾਰ। ਆਹ ਪਹਿਲਾਂ ਖੜ ਕੇ ਮੈਨੂੰ ਜ਼ਿਆਦਾ ਬਾਜ਼ਾਰ ਤਾਂ ਹੁਣ ਆਇਆ ਹਨਾ, ਅਸਲ ਬਾਜ਼ਾਰ ਤਾਂ ਹੁਣ ਆਇਆ। ਹਾਂ, ਆਪਾਂ ਸ਼ੁਰੂ ਚ ਰੁਕ ਗਏ। ਸੋ ਜਿੰਨੀਆਂ ਵੀ ਇਹ ਵਾਦੀਆਂ ਹੈਗੀਆਂ, ਸੈਂਜ ਵਾਦੀ ਹੋ ਗਈ, ਸੈਂਜ ਵੈਲੀ ਹੋ ਗਈ, ਤੀਰਥਨ ਵੈਲੀ ਹੋ ਗਈ, ਜਾਂ ਪਰੇ ਆਪਾਂ ਗਏ ਸੀ ਉੱਧਰ ਪਾਰਵਤੀ ਵੈਲੀ ਕਸੌਲ ਵਾਲੀ, ਇਹ ਜਿੰਨੀਆਂ ਵੀ ਹੈ ਸਾਰਿਆਂ ਦੇ ਪਿੰਡ ਆ ਜਿਹੜੇ ਉਹ ਨਿੱਕੀਆਂ ਨਿੱਕੀਆਂ ਸੜਕਾਂ ਦੇ ਦਾਲੇ ਬਣੇ ਹੋਏ ਆ। ਤੂੰ ਆ ਜਾ ਵੀਰ। ਇਹ ਬੜੇ ਛੋਟੇ ਛੋਟੇ ਪਿੰਡ ਆ ਇਹਨਾਂ ਦੇ, ਤੇ ਛੋਟੇ ਛੋਟੇ ਪਿੰਡਾਂ ਦੇ ਵਿੱਚ ਛੋਟੀ ਜਿਹੀ ਸੜਕ ਹੈ। ਇੱਥੇ ਜਿਹੜੇ ਟੂਰਿਸਟ ਆ ਉਹ ਬਹੁਤ ਘੱਟ ਆਉਂਦੇ ਆ, ਕਿਉਂਕਿ offbeat ਲੋਕੇਸ਼ਨਾਂ ਪੈ ਜਾਂਦੀਆਂ ਸਾਰੀਆਂ। ਇਹ jibhi ਤੇ ਸ਼ਾਨਗੜ੍ਹ ਇਹ ਸਾਰੀਆਂ offbeat ਲੋਕੇਸ਼ਨਾਂ। ਅੱਗੋਂ ਆ ਗਈ ਬੱਸ, ਤੇ ਹੁਣ ਆਪਾਂ ਕਰ ਲਈਏ ਸਾਈਡ ਨੂੰ। ਚੀਕਾਂ ਮਾਰਦੀ ਹੁੰਦੀ ਚੀਕਾਂ, ਕਹਿੰਦੀ ਪਾਸੇ ਹੋ ਜਾਓ। ਚੱਲ ਭਾਈ ਚੱਲ, ਤੂੰ ਚੱਲ। ਆਹ ਬੱਲੇ ਬੱਲੇ, ਪੁਰਾਣਾ ਘਰ ਆਇਆ ਇੱਕ ਲੱਕੜ ਦਾ, ਕਾਠ ਗੁੰਨੀ ਸਟਾਈਲ ਘਰ ਆ ਜਿਹੜੇ। ਜਦੋਂ ਸ਼ਾਨਗੜ੍ਹ ਗਏ ਸੀ ਤੇ ਸ਼ਾਨਗੜ੍ਹ ਵਾਲੀ ਸੜਕ ਇੰਨੀ ਖਰਾਬ ਨਹੀਂ ਸੀਗੀ, ਉਹ ਠੀਕ ਸੀ। ਬਸ ਅਖੀਰਲਾ ਸੱਤ ਕਿਲੋਮੀਟਰ ਜਿਹੜਾ ਟੋਟਾ ਸੀ ਉਹੀ ਜ਼ਿਆਦਾ ਖਰਾਬ ਸੀ ਇਦੋਂ ਵੀ, ਪਰ ਇਹ ਸੜਕ ਤਾਂ ਸਾਰੀ ਐ ਆ। ਤੇ ਕਾਬਲੇ ਗੌਰ ਇਹ ਆ ਵੀ ਇਹ ਅੱਗੇ jibhi ਤੋਂ ਅੱਗੇ ਜਾ ਕੇ jalori ਪਾਸ ਹੋ ਕੇ ਨਾਰਕੰਡਾ ਤੇ ਸ਼ਿਮਲਾ ਨੂੰ ਮਿਲਾਉਂਦੀ ਹੈ, ਤੇ ਫਿਰ ਵੀ ਸੜਕ ਦੀ ਹਾਲਤ ਕੋਈ ਬਾਹਲੀ ਵਧੀਆ ਨਹੀਂ ਹੈਗੀ। ਚਲੋ ਕਈ ਵਾਰੀ ਔਖੇ ਤੇ ਮਾੜੇ ਰਾਹ ਹੀ ਸੋਹਣੀਆਂ ਥਾਵਾਂ ਤੇ ਲੈ ਜਾਂਦੇ ਹੁੰਦੇ ਆ।
ਠੀਕ ਹੈ ਜੀ, ਆਪਾਂ ਜਾਣਾ ਥੱਲੇ ਨੂੰ, ਉੱਪਰ ਚੜ੍ਹਦਾ ਆ ਰਿਹਾ, ਚੜ੍ਹਦਾ। ਇੱਥੇ ਰਾਹ ਥੋੜਾ ਸਾਫ਼ ਹੋਇਆ। ਜਿਵੇਂ ਜਿਵੇਂ ਆਪਾਂ ਮੈਦਾਨ ਤੋਂ ਉੱਪਰ ਨੂੰ ਆਉਂਦੇ ਹਾਂ, ਉਵੇਂ ਉਵੇਂ ਜਿਹੜੀ ਕੁਦਰਤ ਆ ਉਹ ਬਦਲ ਜਾਂਦੀ ਹੈ। ਜਿਵੇਂ ਹੁਣ ਆਪਾਂ ਇੱਥੇ ਖੜੇ ਹਾਂ jibhi, ਕਾਫੀ ਉੱਚੇ ਆ ਗਏ ਆਪਾਂ ਤੇ ਉੱਚੇ ਉੱਚੇ ਲੰਮੇ ਲੰਮੇ ਦਰਖਤ ਆ ਜਿਹੜੇ ਹਰੇ ਭਰੇ, ਉਹ ਆਪਣੇ ਆਸੇ-ਪਾਸੇ ਰਾਹ ਦੇ ਦੋਨੇ ਪਾਸੇ ਆ। ਮੀਂਹ ਪੈ ਕੇ ਹਟਿਆ ਤੇ ਉੱਤੋਂ ਹੌਲੀ ਹੌਲੀ ਹਲਕੀਆਂ ਹਲਕੀਆਂ ਬੂੰਦਾਂ ਦਰਖਤਾਂ ਤੋਂ ਡਿੱਗੀ ਜਾਂਦੀਆਂ। ਮੈਂ ਖੜ ਗਿਆ ਸੀਗਾ ਵੀ ਰਾਹ ਸੋਹਣਾ, ਬੱਦਲ ਹਜੇ ਵੀ ਹੈ ਤੇ ਬੱਦਲ ਵਿੱਚ ਹੀ ਤੁਰੇ ਫਿਰਦੇ ਆ ਮਤਲਬ। ਸੋ ਜਿਵੇਂ ਜਿਵੇਂ ਉੱਚੇ ਆਉਂਦੇ ਤੁਸੀਂ, ਉਵੇਂ ਉਵੇਂ ਬੱਦਲਾਂ ਦੇ ਨਾਲ ਤੇ ਕੁਦਰਤ ਦੇ ਨਾਲ ਇੱਕ ਮਿੱਕ ਹੋ ਜਾਂਦੇ ਹੋ। ਆ ਪੰਛੀ ਬੋਲੀ ਜਾਂਦਾ ਇੱਕ ਇੱਥੇ, ਕਿਆ ਬਾਤ ਹੈ। ਤੇ jibhi ਇੱਥੋਂ ਰਹਿ ਗਿਆ ਜੀ ਤਿੰਨ ਕਿਲੋਮੀਟਰ। ਤਿੰਨ ਕਿਲੋਮੀਟਰ ਚੱਲ ਕੇ ਆਪਾਂ ਅੱਗੇ ਦਮ ਲੈਂਦੇ ਹਾਂ। ਸਾਹ ਤਾਂ ਚੜਿਆ ਪਿਆ ਕਿਉਂਕਿ ਜਿਹੜਾ ਹੈਗਾ ਰਾਹ ਕਾਫੀ ਔਖਾ ਹੈ, ਮੋਟਰਸਾਈਕਲ ਨੂੰ ਚਲਾਉਣਾ ਤੇ ਕੰਟਰੋਲ ਕਰਨਾ ਦਮ ਚੜਾਉਂਦਾ ਪੂਰਾ। ਠੀਕ ਹੋ ਤੁਸੀਂ?
ਵਧੀਆ।
ਕਿਆ ਬਾਤ।
ਠੰਡ ਲੱਗਦੀ ਹੈ।
ਠੰਡ ਹੋ ਗਈ ਆ ਇੱਥੇ, ਟੈਂਪਰੇਚਰ ਡਾਊਨ ਹੋ ਗਿਆ ਇੱਕਦਮ। ਚਲੋ ਜੀ, ਵਾਟ ਨਵੇੜੀਏ ਤੇ ਟਿਕਾਣਾ ਕਰੀਏ ਤੇ ਇੱਕ ਅੱਧਾ ਗਰਮ ਕੱਪੜਾ ਪਾਈਏ ਉੱਤੋਂ ਦੀ, ਫੇਰ ਗੱਲ ਬਣਨੀ ਹੈ। ਸੋ ਵੀਡੀਓ ਦੇ ਵਿੱਚ ਮੈਂ ਪਹਿਲਾਂ ਦੱਸਿਆ ਨਹੀਂ ਸੀਗਾ, ਆਪਾਂ ਪਹੁੰਚ ਰਹੇ ਹਾਂ jibhi। Jibhi ਉਹੀ ਜਿਹੜਾ jalori ਪਾਸ ਹੋ ਕੇ ਅੱਗੇ ਫਿਰ ਸ਼ਿਮਲੇ ਨੂੰ ਨਾਹ ਨਿਕਲ ਜਾਂਦਾ, ਨਾਰਕੰਡਾ ਨੂੰ। ਸੋ ਇਹ ਤੀਰਥਨ ਘਾਟੀ ਹੈ ਇਹਨਾਂ ਦੀ, ਤੀਰਥਨ ਨਦੀ ਦੇ ਨਾਂ ਨਾਲ ਵਸੀ ਹੋਈ ਹੈ। ਪਹਿਲਾਂ ਬੰਜਾਰ ਆਇਆ ਸੀਗਾ, ਇੱਕ ਵੱਡਾ ਪਿੰਡ ਇਹਨਾਂ ਦਾ ਤੇ ਕਾਫੀ ਭੀੜਾ ਤੇ ਪੁਰਾਣਾ ਪਿੰਡ ਆ ਉਹ, ਹੈਰੀਟੇਜ ਵਿਲੇਜ ਵੀ ਕਹਿੰਦੇ ਉਹਨੂੰ ਇਹ। ਉਹ ਆਇਆ ਸੀਗਾ, ਹੁਣ ਆਊਗੀ jibhi। Jibhi ਤੋਂ ਅੱਗੇ ਸੌਜਾ ਆਉਂਦੀ ਹੈ, ਸੌਜਾ ਤੋਂ ਅੱਗੇ jalori ਪਾਸ ਆਉਂਦਾ। ਤਿੰਨ ਚਾਰ ਇੱਥੇ ਚਾਰ ਪੰਜ ਮਤਲਬ ਇੱਥੇ ਪਿਕਨਿਕ ਟੂਰਿਸਟ ਸਪੌਟ ਹੈ, ਉਹ ਵੇਖਾਂਗੇ ਆਪਾਂ ਇੱਕ ਦੋ ਦਿਨਾਂ ਚ ਆਉਂਦੇ ਹਾਂ। Jibhi ਦਾ ਸੋਹਣਾ ਵਿਊ, ਸਾਹਮਣੇ ਬਣੇ ਹੋਏ ਪ੍ਰਾਪਰਟੀਆਂ, ਕਾਟੇਜਸ ਤੇ ਇੱਧਰ ਰੂਮ ਵਗੈਰਾ, ਹੋਟਲ, ਤੇ ਸਾਹਮਣੇ ਪਹਾੜ ਤੇ ਪਹਾੜਾਂ ਤੇ ਟਿਕੇ ਨਿੱਕੇ ਨਿੱਕੇ ਘਰ ਤੇ ਉੱਪਰ ਬੱਦਲ। ਤੇ ਇੱਥੇ ਆਪਾਂ ਨੂੰ ਆਹ ਪ੍ਰਾਪਰਟੀ 'ਚ ਆਹ ਕਮਰਾ ਮਿਲਿਆ। ਜਿਹੜੀ ਸਾਡੀ ਪਲੈਨਿੰਗ ਸੀਗੀ ਵੀ ਕੈਂਪਿੰਗ ਕਰਾਂਗੇ ਤੇ ਟੈਂਟ ਲਿਆਏ ਸੀਗੇ, ਉਹ ਧਰੀ ਧਰਾਈ ਰਹਿ ਗਈ। ਕਿਉਂ? ਕਿਉਂਕਿ ਇੱਥੇ ਕੋਈ ਪਲੇਸ ਨਹੀਂ ਮਿਲੀ ਸਾਨੂੰ ਕੈਂਪਿੰਗ ਦੀ। ਦੂਜੀ ਗੱਲ, ਮੀਂਹ ਪੈ ਗਿਆ ਸੀਗਾ, ਮੀਂਹ ਪੈਣ ਕਰਕੇ ਜਿਹੜਾ ਹੈਗਾ ਸਾਰੇ ਥਾਂ 'ਤੇ ਚਿੱਕੜ ਹੀ ਚਿੱਕੜ ਹੋਇਆ ਪਿਆ। ਸੋ ਆਹ ਕਮਰਾ ਮਿਲਿਆ ਆਪਾਂ ਨੂੰ ਤੇ ਕਮਰੇ ਦਾ ਕਿਰਾਇਆ ਜਿਹੜਾ ਹੈਗਾ ਇੱਕ ਹਜ਼ਾਰ ਰੁਪਈਆ।
ਠੀਕ ਹੈ ਮੈਡਮ, ਇੱਕ ਹਜ਼ਾਰ ਰੁਪਈਆ, ਕਿਉਂਕਿ ਬਾਕੀ ਇੱਥੇ ਜਿਹੜੇ ਹੈਗੇ ਆ ਰੂਮ ਉਹ ਮਹਿੰਗੇ ਆ, ਕਿਉਂਕਿ jibhi ਦੇ ਵਿੱਚ ਹੁਣ ਤੁਹਾਨੂੰ ਪਤਾ ਹੀ ਹੈ ਜੂਨ ਜੂਨ ਮਹੀਨੇ ਦੇ ਵਿੱਚ ਸਾਰੇ ਜਿਹੜੇ ਪਲੇਸਿਸ ਹੈ himachal ਦੇ ਜਾਂ ਮਨਾਲੀ ਦੇ, ਉਹ ਭਰ ਜਾਂਦੇ ਆ। ਤੁਹਾਨੂੰ ਤਿੰਨ ਹਜ਼ਾਰ, ਪੱਚੀ ਸੌ, ਪੈਂਤੀ ਸੌ ਤੋਂ ਘੱਟ ਕੁਛ ਨਹੀਂ ਮਿਲਦਾ ਇੱਥੇ। ਭਕਾਈ ਕੀਤੀ ਦੋ ਤਿੰਨ ਥਾਵਾਂ 'ਤੇ ਜਾ ਕੇ, ਤੇ ਇਹ ਥੋੜ੍ਹਾ ਜਿਹਾ ਥੱਲੇ ਆ ਕੇ ਸੜਕ ਤੋਂ ਮਿਲ ਗਿਆ ਹੈਗਾ। ਇੱਧਰ ਥੱਲੇ ਜਾਂਦਾ ਹੈਗਾ ਵਾਟਰ ਸਟਰੀਮ ਨੂੰ ਰਸਤਾ, ਇਹਦੇ ਸਾਹਮਣੇ ਦੀ, ਇਸ ਪ੍ਰਾਪਰਟੀ ਦੇ ਸਾਹਮਣੇ ਥੱਲੇ ਜਾਂਦਾ ਇੱਕ ਵਾਟਰ ਸਟਰੀਮ ਜਿਹਾ ਬਹਿੰਦਾ, ਉੱਥੇ ਜਾ ਕੇ ਵੇਖਾਂਗੇ। ਅੱਜ ਤਾਂ ਵੈਸੇ ਮੈਨੂੰ ਲੱਗਦਾ ਹੁਣ ਟਾਈਮ ਹੈ ਨਹੀਂ, ਤੋਂ ਬਾਅਦ ਸਵਾ ਛੇ ਹੋ ਗਏ ਆ, ਤੇ ਕੱਲ੍ਹ ਨੂੰ ਫਿਰ ਜਾ ਕੇ ਜਿਹੜਾ ਹੈਗਾ ਇਹਦਾ ਝਾਕਾ ਵਾਕਾ ਲਾਵਾਂਗੇ jibhi ਦਾ, ਸਵੇਰੇ ਉੱਠਣ ਸਾਰ ਹੀ ਤੜਕੇ ਸਾਝਰੇ। ਪਹਾੜਾਂ ਦੀ ਇਹੀ ਖਾਸੀਅਤ ਹੈ ਵੀ ਜਦੋਂ ਤੁਸੀਂ ਉੱਚੇ ਆਉਂਦੇ ਹੋ ਤਾਂ ਭਾਈ ਜੈਕਟਾਂ ਪਾਉਣੀਆਂ ਪੈਂਦੀਆਂ ਜੂਨ 'ਚ। ਇੱਧਰ ਸਵੈਟ ਸ਼ਰਟ ਪਾ ਲਈ ਤੇ ਇੱਧਰ ਜੈਕਟ ਪਾ ਲਈ। ਹੁਣ ਠੰਡ ਹੋ ਗਈ ਇੱਥੇ। ਤੇ ਆਹ jibhi ਦਾ ਜਿਹੜਾ ਹੈਗਾ ਰੋਡ ਹੈ, ਹਾਂ ਇੱਥੋਂ ਫਰੂਟ ਵਗੈਰਾ ਲੈ ਲਾਂਗੇ ਆਪਾਂ। ਹੁਣ ਅਸੀਂ ਚੱਲੇ ਹਾਂ ਮਾਰਕੀਟ ਨੂੰ ਮਾੜਾ ਜਿਹਾ, ਇਹਦੀ ਮਾਰਕੀਟ ਇੱਧਰ ਹੈ ਤੇ ਮੀਂਹ ਪੈਣ ਕਰਕੇ ਚਿੱਕੜ ਹੋਇਆ ਵਿਆ, ਟੂਰਿਸਟ ਬਹੁਤ ਹੈ। ਤੇ ਅੱਗੇ ਚੱਲ ਕੇ ਇਹਦੀ ਮਾਰਕੀਟ ਆਉਂਦੀ ਹੈ, ਉੱਥੇ ਜੇ ਏਟੀਐਮ ਮਿਲਿਆ ਤਾਂ ਪੈਸੇ ਵੀ ਕਢਾਵਾਂਗੇ, ਫਰੂਟ ਤੇ ਸ਼ਾਮ ਨੂੰ ਸਬਜ਼ੀ ਵਗੈਰਾ ਉਹ ਲੈ ਲਾਂਗੇ। ਉਹਨਾਂ ਨੇ ਕਿਹਾ ਸੀ ਪ੍ਰਾਪਰਟੀ ਵਾਲੇ ਨੇ ਵੀ ਸਾਡੇ ਕੋਲੇ ਭਾਈ ਖਾਣਾ ਵਗੈਰਾ ਨਹੀਂ ਮਿਲਦਾ। ਅਸੀਂ ਆਖਿਆ ਜੀ ਖਾਣਾ ਵਗੈਰਾ ਸਾਡੇ ਕੋਲ ਹੈਗਾ, ਦਾਲ ਸਬਜ਼ੀ ਗਰਮ ਕਰ ਲਾਂਗੇ ਅਸੀਂ, ਸਲਾਦ ਖਾ ਲਾਂਗੇ ਤੇ ਹੋਟਲ 'ਚ ਖਾਣ ਤੋਂ ਅਸੀਂ ਪਰਹੇਜ਼ ਕਰਾਂਗੇ, ਕਿਉਂਕਿ ਹੋਟਲ ਮੈਨੂੰ ਇੱਥੇ ਮਹਿੰਗੇ ਲੱਗਦੇ ਆ। ਪ੍ਰਤਾਪ ਦਾ ਢਾਬਾ ਇੱਕ ਅੱਗੇ ਜਾ ਕੇ, ਉਹ ਸ਼ੌਜਾ ਪਿੰਡ 'ਚ ਹੈ, ਪਰ ਸ਼ੌਜਾ ਇੱਥੋਂ ਚਾਰ ਪੰਜ ਕਿਲੋਮੀਟਰ ਪੈ ਜਾਂਦਾ, ਯਾਨੀ ਕਿ jalori ਪਾਸ ਦੇ ਕੋਲ। ਸੋ ਉੱਚੇ ਉੱਚੇ ਪਹਾੜ ਤੇ ਪਹਾੜਾਂ ਤੇ ਲੰਮੇ ਲੰਮੇ ਦਰਖਤ, ਤੇ ਉਹ ਸਾਹਮਣੇ ਆ ਗਈਆਂ ਪ੍ਰਾਪਰਟੀ jibhi ਦੀ। ਆਹ jibhi ਹੈ ਬਸ ਇੰਨਾ ਕੁ ਬਾਈ। ਹਾਂ, ਜਿਹੜੇ ਦੇ ਟੂਰਿਸਟ ਅਟਰੈਕਸ਼ਨ ਪੁਆਇੰਟ ਆ ਉੱਪਰ ਹੈ jalori ਪਾਸ ਕੋਲੇ, ਇੱਕ raghupur fort ਹੈ, ਇੱਕ ਸਲੋਲਸਰ ਲੇਕ ਹੈ, ਇੱਕ ਝਰਨਾ ਹੈ, ਇੱਕ ਕੋਈ ਥਾਈਲੈਂਡ ਦਾ ਬਣਦਾ ਇਹਨਾਂ ਦਾ, ਉਹ ਪੁੱਛਾਂਗੇ ਕਿੱਥੇ ਹੈ। ਪੈਸਿਆਂ ਦੀ ਰਾਖੀ ਤੇ ਪਹਿਰੇਦਾਰ ਬਿਠਾਏ ਹੋਏ ਆ, ਲੰਘਣ ਦੇਣਗੇ, ਪਾਏ ਵੀ ਨਾ ਜਾਵੇ ਕੋਈ। ਹਾਂ ਓਏ ਵੀਰ ਵੇਖੀ ਮਾੜਾ ਜਾ, ਕੰਮ ਤਾਂ ਖਤਰੇ ਵਾਲਾ ਹੀ ਆ। ਆ ਜਾਓ ਹੁਣ ਤਾਂ ਕੰਮ ਤਾਂ ਖਤਰੇ ਵਾਲਾ ਹੀ ਹੈ। ਏਟੀਐਮ ਮਸ਼ੀਨ ਤੇ ਪਹਿਰੇਦਾਰ ਬੈਠੇ ਆ। jibhi ਦੇ ਏਟੀਐਮ ਦੇ ਸਾਹਮਣੇ ਇੱਕ ਬਹੁਤ ਹੀ ਪੁਰਾਣਾ ਘਰ ਹੈ, ਤੈਨਜ਼ਨ ਕੈਫੇ ਦੇ ਨਾਂ ਤੇ ਉਹ ਕੈਫੇ ਖੋਲੀ ਬੈਠੇ ਆ। ਥੱਲੇ ਚਿਕਨ ਸ਼ਾਪ ਹੈ ਤੇ ਬਹੁਤ ਸੋਹਣੀ ਹੱਟ ਬਣੀ ਹੋਈ ਹੈ ਪੁਰਾਣੀ ਜਿਵੇਂ, ਤੇ ਆਹ ਰਾਹ ਜਾਂਦਾ ਉੱਪਰ ਨੂੰ। ਤੇ ਹੁਣ ਅਸੀਂ ਇੱਥੋਂ ਕਢਾਏ ਪੈਸੇ, ਕਿਉਂਕਿ ਪੈਸੇ ਹੈ ਨਹੀਂ ਸੀਗੇ ਨਗਦੀ। ਜਿਵੇਂ ਜਿਵੇਂ ਆਪਾਂ ਗੂਗਲ ਪੇ ਵਰਤਦੇ ਹਾਂ ਉਹਦੇ ਨਾਲ ਆਪਾਂ ਪੈਸੇ ਘੱਟ ਰੱਖਦੇ ਹਾਂ, ਪਰ ਕਈ ਵਾਰੀ ਇੱਥੇ ਇਹ ਗੂਗਲ ਪੇ ਤੋਂ ਮਨਾ ਕਰ ਦਿੰਦੇ ਆ, ਇਸ ਕਰਕੇ ਆਪਾਂ ਪੈਸੇ ਕਢਾਏ ਆ ਜੀ। ਅਤੇ ਹੱਟ ਬਹੁਤ ਸੋਹਣੀ ਹੈ ਯਾਰ, ਕੈਫੇ ਖੁੱਲਿਆ ਹੋਇਆ। ਇੱਧਰ ਵੀ ਕੈਫੇ ਆ ਉੱਪਰ, ਅੱਗੇ ਚੱਲ ਕੇ ਆਉਣਾ। ਹਾਂਜੀ ਹਾਂ, ਤੇ ਇੱਧਰ ਬੋਧੀਆਂ ਦੇ ਉਹੀ ਓਮ ਮਾਨੇ ਪਦਮੇ ਦੇ ਝੰਡੇ ਲੱਗੇ ਹੋਏ ਆ, ਬੋਧੀ ਫਲੈਗ। ਚਲੋ ਮੈਡਮ, ਸਮਾਂ ਹੈਗਾ ਸ਼ਾਮ ਦੇ ਸੱਤ ਤੇ ਸੱਤ ਵਜੇ ਬੱਦਲ ਬਾਈ ਪੂਰੀ ਬਣ ਗਈ ਹੈ ਪਰਲੇ ਪਾਸੇ ਤੇ ਲਿਸ਼ਕੀ ਵੀ ਜਾਂਦਾ ਹੈ। ਹਾਂਜੀ, ਪਾਣੀ ਪੀਣਾ, ਪਾਣੀ ਦਾ ਪਾਣੀ ਦੀ ਕਮੀ ਮਹਿਸੂਸ ਹੋਈ ਜਾਂਦੀ ਹੈ ਕਾਫੀ ਜਲਦੀ। ਬਾਈਕ ਦੀ ਦਸ ਘੰਟੇ ਰਾਈਡ ਸੀਗੀ ਤੇ ਉਹ ਦਸ ਘੰਟੇ ਮਤਲਬ ਜਿਹੜੇ ਹੈਗਾ ਉਹ ਪਾਣੀ ਘੱਟ ਪੀਤਾ, ਸੋ ਇਸ ਕਰਕੇ ਹੁਣ ਥੋੜਾ ਢਿੱਡ ਜਿਹੜਾ ਸਰੀਰ ਆ ਪਾਣੀ ਮੰਗਦਾ ਸੀਗਾ। ਹਲਕੀਆਂ ਹਲਕੀਆਂ ਲਾਈਟਾਂ ਜਗ ਪਈਆਂ ਪਹਾੜਾਂ ਦੇ ਹੋਟਲਾਂ ਹੋਟਲਾਂ ਵਿੱਚ। ਬਹੁਤ ਸੋਹਣਾ ਯਾਰ, ਖੈਰ jibhi ਊਂ ਸੋਹਣਾ ਪਰ ਕੰਜਸਟਡ ਜ਼ਰੂਰ ਹੈ, ਇਹ ਕਹਿ ਸਕਦੇ ਹਾਂ। ਭੀੜ ਹੈ ਵਿਚਾਰਾ, ਕਿਉਂਕਿ ਜਿਵੇਂ ਜਿਵੇਂ ਟੂਰਿਸਟ ਇੱਥੇ ਵਧੀ ਜਾਂਦੇ ਆ ਭੀੜ ਵਧੀ ਜਾਂਦੀ ਆ, ਹਨਾ।
ਆ ਬਾਗ ਸਾਰਿਆਂ ਦੇ ਲੱਗੇ ਹੋਏ ਆ।
ਇੱਥੇ ਇੱਕ ਬਾਗ ਹੈ, ਮੈਂ ਤਾਂ ਵੈਸੇ ਅੰਦਾਜ਼ਾ ਲਾ ਰਿਹਾ ਵੀ ਆਲੂ ਬੁਖਾਰੇ ਆ, ਪਰ ਗੁਰਪਾਲ ਕਹਿੰਦੀ ਵੀ ਨਹੀਂ, ਮੈਨੂੰ ਕਹਿੰਦੀ ਆੜੂ ਲੱਗਦੇ ਆ ਜਾਂ ਕੁਛ ਹੋਰ ਹੈ।
ਪਤਾ ਨਹੀਂ ਲੱਗਦਾ।
ਚਲੋ ਕੱਲ ਨੂੰ ਕਲੀਅਰ ਹੋ ਜੂ, ਇਹ ਨਾ ਹੋਵੇ ਕਿਤੇ ਸੇਬ ਹੋਣ।
ਹਾਂ, ਸੇਬ ਵੀ ਮੈਨੂੰ ਲੱਗਦੇ ਆ ਕਿਉਂਕਿ ਲਾ ਥੋੜੇ ਥੋੜੇ ਲਾਲ ਜਿਹੇ ਹੁੰਦੇ ਨੇ।
ਸੇਬ ਵੀ ਹੋ ਸਕਦੇ ਆ। ਹਾਂ ਹਾਂ, ਕਿਉਂਕਿ ਸੇਬਾਂ ਦਾ ਹੀ ਇੱਧਰ ਜ਼ਿਆਦਾ। ਲਓ ਜੀ, ਆਹ jibhi ਦਾ ਝਾਕਾ ਵਾਕਾ ਹੈ, ਉਹ ਪਰੇ ਬਾਜ਼ਾਰ ਰਹਿ ਗਿਆ, ਤੇ ਇੱਧਰ ਨੂੰ ਤਾਂ ਲੜਕੇ ਜਿਹੜਾ ਹੈਗਾ ਸੌਜਾ ਤੇ jalori ਪਾਸ। ਬਾਈਕ ਇੱਥੇ ਤੁਸੀਂ ਰੈਂਟ ਵਗੈਰਾ ਤੇ ਵੀ ਲੈ ਸਕਦੇ ਹੋ, bike rental, hiking gear, clothing ਤੇ ਸਵੀਨਰ ਸਾਰਾ ਕੁਝ ਮਿਲਦਾ ਇੱਥੋਂ। ਕਿਉਂਕਿ ਤਿੰਨ ਚਾਰ ਇੱਥੇ ਦੇਖਣ ਦੀ ਥਾਵਾਂ ਹੈਗੀਆਂ, ਜਿਵੇਂ ਇੱਕ ਤਾਂ ਵਾਟਰਫਾਲ ਹੈ, ਇੱਕ ਵੱਡਾ ਸਾਰਾ ਪੂਲ ਜਿਹਾ ਬਣਿਆ ਹੋਇਆ ਥਾਈਲੈਂਡ ਟਾਈਪ ਫੀਲਿੰਗ ਆਉਂਦੀ ਕਹਿੰਦੇ ਉੱਥੇ, ਇੱਕ raghupur fort ਹੈ ਤੇ ਇੱਕ ਝੀਲ ਹੈ। ਮਤਲਬ ਕਾਫੀ ਹੈਗੀਆਂ ਇਹ ਚੀਜ਼ਾਂ, ਲੋਕ ਆਉਂਦੇ ਆ ਇੱਥੇ ਰੈਂਟ ਤੇ ਲੈਂਦੇ ਆ ਬਾਈਕ ਤੇ ਉਦੋਂ ਗਾਂਹ ਜਾ ਆਉਂਦੇ ਆ। ਸੋਵੀਨਰ ਹੁੰਦੀ ਹੈ ਨਿਸ਼ਾਨੀ ਕਿਸੇ ਥਾਂ ਦੀ, ਜਿਵੇਂ ਆਪਾਂ ਮਨਾਲੀ ਤੋਂ ਨਹੀਂ ਲਿਖਾ ਕੇ ਲਿਆਉਂਦੇ, ਮਨਾਲੀ ਦੇ ਉੱਤੇ ਲਿਖਿਆ ਹੁੰਦਾ, ਠੀਕ ਹੈ। ਆ ਦੇਖ
छोटा है।
ये कहना ये वाला,
ਆਪਣੇ ਕੋਲੇ ਚੁੱਲ੍ਹਾ ਹੈਗਾ ਤੇ ਇਸ ਕਰਕੇ
कितने का ये?
ये वाला ना, ये
ਆਪਾਂ ਕੌਫੀ ਤੇ ਖੰਡ ਲਈ ਜਾਂਦੇ ਹਾਂ। ਇਹ ਤੋਂ ਜ਼ਿਆਦਾ ਬੜਾ ਬਾਈ।
ये कुछ ज़्यादा हो जाएगा।
हाँ, खुली नहीं मिलेगी?
खुल नहीं
खुली नहीं इससे बड़े और भी पैकेट है इसलिए।
ये कितने का? ये कितने का?
सॉरी, ये कितने भाव बोलना? पैंतालीस रुपये है जी। हाँ, ये पैंतालीस का है।
कित कितने ग्राम है?
ये तो मेरे ख्याल
ਕੋਣ ਹੁਣ ਗ੍ਰਾਮਾਂ ਦਾ ਪਤਾ ਲੈਣਾ,
नहीं आप
डेढ़ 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 सौ ग्राम
ਛੋਟਾ ਹੈ ਨਹੀਂ।
डेढ़ सौ ग्राम है फिर एक दे दो फिर जी, ये भी दे दो।
ਚੱਲ ਲੈ ਲਓ।
एक।
हम्म।
डेढ़ सौ ग्राम, हाँ डेढ़ सौ ग्राम ये हो गया। चीनी कर दिया आपने, कितने हो गए?
हाँ जी, बीस रुपए के।
दूध मिलता है आपके पास?
अच्छा दूध सच
दूध है जी,
हाँ जी, दूध है जी।
कौन?
आधा लीटर वाला, एक लीटर वाला अमूल का।
आधा लीटर।
आधा लीटर दे दो, ये लिक्विड ही है ना? हाँ बस लो जी, ਦੁੱਧ, ਖੰਡ,
हाँ, लिक्विड है।
ਕੌਫੀ ਤੁਸੀਂ ਦੂਜੀ ਬਣਾਉਣੀ ਹੈ ਫਿਰ?
ਪੱਤੀ ਤੇ ਕੌਫੀ। ਹਾਂਜੀ, ਨਹੀਂ ਮੈਂ ਤਾਂ ਬਲੈਕ ਬਣਾ ਲੂੰਗਾ ਕਾਫੀ, ਤਾਂ ਕੌਫੀ ਬਲੈਕ ਬਣਾ ਲਾਂਗੇ, ਚਾਹ ਆਪ ਹੀ ਲਾਂਗੇ।
ਕੌਫੀ ਦੂਜੀ ਬਣਾਉਣੀ। ਨਮਕੀਨ ਹੈਗਾ ਕੁਛ?
नहीं, ये अभी बड़ी कम भाई साहब वो
कुछ भुजिया वगैरह भी दे दो।
कौन यो यो एक नहीं है,
ये हो ढाई सौ ग्राम है।
ढाई सौ ग्राम डाला हमने चीनी को।
बीस की डालनी है,
कोई बात नहीं,
कोई नहीं, जितनी डाल दी ठीक है, कोई बात
ढाई सौ ग्राम डाल।
जितनी डल गई ठीक है।
नहीं।
एक नहीं नहीं
ये कम तो नहीं होगी आपके लिए? देख लो,
नहीं ठीक।
बहुत है, हमने तो दूध ही नहीं लेना भाई यहाँ पे।
चीनी जितनी कम अच्छी है।
हाँ
हम्म।
इसमें डाल दूँगा।
हाँ जी, और एक वो दे दो हमको, कुछ है नमकीन खाने में?
नमकीन ये है, ये है, इधर आगे लगे हुए।
नमकीन देख लो, ये ये हाँ, इस साइड भी है।
लो जी, पंचरत्न ले लो, कुछ ले लो।
हाँ, ले लो।
हाँ ये ले लो।
हाँ, दो दो।
ਕਿੰਨੇ ਹੋ ਗਏ ਬਾਈ ਬਣਾਇਓ?
एक मिनट एक मिनट।
ਕਰਦੇ ਕਰਾਉਂਦਿਆਂ ਨੇ ਆਪਾਂ ਇੱਕ ਸੌ ਅਠੱਤੀ ਰੁਪਿਆਂ ਦਾ ਸਮਾਨ ਲੈ ਲਿਆ। ਇੱਕ ਸੌ ਅਠੱਤੀ ਦੇ ਵਿੱਚ ਆਪਾਂ ਦੁੱਧ ਲੈ ਲਿਆ ਅੱਧਾ ਲੀਟਰ, ਤੇ ਪਾਈਆ ਖੰਡ ਲੈ ਲਈ ਹੈ, ਪੱਤੀ ਲੈ ਲਈ ਹੈ, ਤੇ ਦੋ ਕੌਫੀ ਦੇ ਪਾਊਚ ਲੈ ਲਏ ਆ, ਤੇ ਨਾਲ ਅਸੀਂ ਲੈ ਲਿਆ ਭੁਜੀਆ ਖਾਣ ਨੂੰ ਚਾਹ ਦੇ। ਠੀਕ ਹੈ ਜੀ। ਤੇ ਹੁਣ ਆਪਾਂ ਚੱਲੇ ਹਾਂ ਆਪਦੇ ਟਿਕਾਣੇ ਵੱਲ ਨੂੰ, ਤੁਹਾਨੂੰ ਦਿਖਾਉਂਦੇ ਹਾਂ।
ਖੀਰੇ ਟਮਾਟਰ ਸਾਡੇ ਕੋਲੇ ਹੈਗੇ ਆ।
ਖੀਰੇ ਟਮਾਟਰ ਆਪਣੇ ਕੋਲ ਹੈਗੇ ਆ, ਹਾਂਜੀ। ਤੇ ਹੁਣ ਤੁਹਾਨੂੰ ਟਿਕਾਣਾ ਦਿਖਾਉਂਦੇ ਆਪਾਂ, ਜਿਹੜਾ ਹੋਮ ਸਟੇ ਹੈ। ਥੋੜ੍ਹਾ ਜਿਹਾ ਥੱਲੇ ਆ ਕੇ ਆ, ਸੜਕ ਤੋਂ ਥੱਲੇ ਆ ਕੇ। ਪਹਿਲਾਂ ਇੱਕ ਸੋਹਣਾ ਜਿਹਾ ਕੈਫੇ ਬੇਕਰੀ ਆਉਂਦੀ ਹੈ। ਹਾਂ ਬਾਈ, ਕਿਵੇਂ ਹੈ ਉਸਤਾਦ ਜੀ? ਇਹ ਹੁੰਦੇ ਹੁੰਦੇ ਆਹ ਕੈਫੇ ਆਉਂਦਾ, ਬੇਕਰੀ ਆਹੀ ਹੈ।
ਰਸਤਾ ਕਿੱਧਰ ਹੈ?
ਆਹ ਸੀ ਇੱਥੇ, ਇੱਥੇ ਉਹ ਦਿੰਦੇ ਆਰਡਰ। ਤੇ ਆਹ ਆ ਗਿਆ ਆਪਣਾ ਜੀ ਮਿੰਨੀ ਹੋਮ ਸਟੇ। ਬ੍ਰਦਰ ਇਧਰ ਕਿੱਧਰ? ਉਹ ਭਾਈ ਨਾ ਬਈ ਨਾ, jibhi ਇਨ ਮਿਨੀ ਹੋਮ ਸਟੇ ਨਾ ਯਾਰ। ਸਤਿ ਸ਼੍ਰੀ ਅਕਾਲ। ਇਹ ਹੋਮ ਸਟੇ ਹੈ ਜੀ। ਲਓ ਜੀ, ਘਰ ਦੇ ਵਿੱਚ ਬਣਾਇਆ ਹੋਇਆ ਹੋਮ ਸਟੇ। ਤੇ ਇੱਥੇ ਮਿਲਿਆ ਆਪਾਂ ਨੂੰ ਕਮਰਾ, ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾਤਾ ਸੀਗਾ। ਲਓ ਜੀ, ਅੱਜ ਦਾ ਟਿਕਾਣਾ ਆਪਣਾ ਇੱਥੇ। ਸਾਹਮਣੇ ਮੀਂਹ ਪੈ ਰਿਹਾ, ਉਹਦੀ ਆਪਾਂ ਦੇਖਾਂਗੇ ਹੁਣ ਰੌਣਕ। ਬੱਦਲ ਲਿਸ਼ਕਦਾ ਤੇ ਮੀਂਹ ਪੈਂਦਾ, ਮੀਂਹ ਚੱਲ ਪਿਆ। ਵਾਹ, ਇੱਥੇ ਕਹਿੰਦੇ ਹੁਣ ਬੱਦਲ ਬੁੱਦਲ ਫਟਣ ਦੇ ਚਾਂਸਸ ਜ਼ਿਆਦਾ ਹੋ ਜਾਂਦੇ ਆ। ਚਲੋ ਪਰਮਾਤਮਾ ਮਿਹਰ ਕਰੇ। ਨਾਲ ਅਸੀਂ ਸਾਰਾ ਸੰਦ ਪੈੜਾ ਲੈ ਕੇ ਆਏ ਹਾਂ, ਚੁੱਲ੍ਹਾ ਵਗੈਰਾ, ਤੇ ਸਾਨੂੰ ਇਸ ਵਿੱਚ ਕੈਂਪਿੰਗ ਕਰਨੀ ਪੈ ਗਈ ਤਾਂ ਕਰਾਂਗੇ ਜ਼ਰੂਰ। ਚਲੋ ਹੁਣ ਇਹਦੀ ਇਹ ਵਰਤੋਂ ਕਰਾਂਗੇ ਆਪਾਂ ਵੀ ਭਾਈ ਜਿਹੜਾ ਖਾਣਾ ਪਾਣੀ ਹੋਟਲ ਦੇ ਵਿੱਚ ਨਹੀਂ ਮਿਲਦਾ ਇਹਨਾਂ ਦੇ ਹੋਮ ਸਟੇ 'ਚ, ਤਾਂ ਅਸੀਂ ਬਾਹਰੋਂ ਮਹਿੰਗਾ ਖਾਣ ਦੀ ਬਜਾਏ ਅਸੀਂ ਆਪਦਾ ਹੀ ਬਣਾ ਲਾਂਗੇ। ਠੀਕ ਹੈ, ਆਲੂ ਪਿਆਜ਼ ਸਾਡੇ ਕੋਲ ਸੀਗੇ, ਤੇ ਵੈਸੇ ਹੁਣ ਅਸੀਂ ਆਂਡੇ ਲਿਆਂਦੇ ਫੜ ਕੇ, ਉਹ ਉਬਾਲ ਲਾਂਗੇ ਕੇਰਾਂ ਦਾ ਇੱਕ ਵਾਰੀ, ਨਾਲ ਰੋਟੀਆਂ ਹੈਗੀਆਂ ਉਹ ਗਰਮ ਕਰ ਲਾਂਗੇ, ਦਾਲ ਹੈਗੀ ਉਹ ਗਰਮ ਕਰ ਲਾਂਗੇ ਅੱਜ ਦਾ ਦਿਨ। ਤੇ ਕੱਲ੍ਹ ਨੂੰ ਤੜਕੇ ਚਾਹ ਵਗੈਰਾ, ਕੌਫੀ ਵਗੈਰਾ, ਉਸ ਤੋਂ ਬਾਅਦ ਦਾ ਖਾਣਾ ਵਗੈਰਾ ਅਸੀਂ ਇਹਦੇ 'ਤੇ ਹੀ ਬਣਾਵਾਂਗੇ, ਤਾਂ ਕਿ ਜਿਹੜਾ ਇਹ ਸਾਡਾ ਟੂਰ ਆਫ ਬਜਟ 'ਚ ਰਹੇ। ਕਿਉਂਕਿ ਤੁਹਾਨੂੰ ਪਤਾ ਵੀ ਜਿਵੇਂ ਮੈਂ ਜ਼ਿਆਦਾ ਘੁੰਮਦਾ ਤਾਂ ਫਿਰ ਜਿਹੜਾ ਗ੍ਰਹਿ ਮੰਤਰਾਲੇ ਹੈ ਉਹ ਕਹਿੰਦਾ ਭਾਈ ਐਂ ਤਾਂ ਕੰਮ ਚੱਲਣਾ ਨਹੀਂ ਗਾ, ਆਪਦੇ ਨਾਲ ਲੈ ਕੇ ਜਾਇਓ ਤੇ ਖਾਣਾ ਤੇ ਲਿਆਓ ਜੀ। ਇਹ ਮੈਂ ਇੱਥੇ ਦਰਵਾਜ਼ੇ ਤਾਂ ਕਰਕੇ ਲਾਇਆ, ਕਈ ਵਾਰੀ ਥੱਲੇ ਇੱਥੇ ਮੈਟ ਜਿਹਾ, ਮੈਟ ਨਹੀਂ ਮੈਟ ਜਿਹਾ ਬਣਿਆ ਹੋਇਆ, ਤੇ ਉਹ ਗਰਮ ਜਿਹਾ ਹੋ ਕੇ ਨਾ ਅੱਗ ਲੱਗਣ ਦਾ ਡਰ ਜਿਹਾ ਰਹਿੰਦਾ।
ਹੁਣ ਤਾਂ ਇੱਥੇ ਰੱਖ ਲਓ।
ਸੋ ਮੈਂ ਤਾਂ ਕਰਕੇ ਇਹਨੂੰ ਇੱਥੇ ਥੋੜ੍ਹਾ ਤੇਜ਼ ਕਰ।
ਤੇਜ਼ ਕਰ ਦੋ ਬਸ ਬਸ।
ਤੇ ਆਹ ਜਿਹੜੇ ਜਿਹੜੇ ਆ ਚੁੱਲ੍ਹੇ ਆ ਸੁੱਖਣਾ, ਆਹ ਸੌਰੀ ਸਿਲੰਡਰ ਹੈ ਬੁਟੇਨ ਗੈਸ ਵਾਲੇ, ਇਹ ਮੇਰੇ ਉਦੋਂ ਦੇ ਕੰਨਿਆ ਕੁਮਾਰੀ ਦੇ ਕੰਮ ਆਈ ਜਾਂਦੇ ਆ। ਕੰਨਿਆ ਕੁਮਾਰੀ ਵਾਲੇ ਤਿੰਨ ਲਏ ਸੀ ਤੇ ਹਜੇ ਇੱਕ ਨਹੀਂ ਮੁੱਕਿਆ ਹੈਗਾ, ਤੇ ਹੁਣ ਕੋਸ਼ਿਸ਼ ਇਹ ਹੈ ਵੀ ਇੱਕ ਦੋ ਮੁਕਾ ਕੇ ਜਾਵਾਂਗੇ। ਮੀਂਹ ਪਈ ਜਾਂਦਾ ਬਾਹਰ ਤੇ ਗੱਲਬਾਤ ਸੋਹਣੀ ਹੈ ਮੀਂਹ ਦੀ। ਬਸ ਹਲਕਾ ਹਲਕਾ ਮੀਂਹ ਪਈ ਜਾਂਦਾ। ਚੈੱਕ, ਲਾਈਟਾਂ ਜਗ ਪਈਆਂ ਤੇ ਐਨ ਜੁਗਨੂ ਵਾਂਗੂ ਟਿਮਟਮਾਉਣ ਲੱਗ ਗਿਆ। ਘੁੰਮਣ ਘੁਮਾਉਣ ਦਾ ਸ਼ੌਂਕ ਰੱਖਣ ਵਾਲੇ ਜਿਹੜੇ ਵੀ ਹੈਗੇ ਆਪਣੇ ਦੋਸਤ ਮਿੱਤਰ, ਉਹ ਫੋਨ ਕਰਦੇ ਆ ਜਾਂ ਸੁਨੇਹੇ ਭੇਜਦੇ ਆ ਵੀ ਭਾਈ ਬਾਈ ਦੱਸੋ ਕਿੱਥੇ ਪਹੁੰਚਿਆ ਜਾਵੇ। ਤਾਂ ਮੈਨੂੰ ਜੂਨ ਦੇ ਵਿੱਚ ਇਹ ਹੁੰਦਾ ਵੀ ਯਾਰ ਜੂਨ 'ਚ ਨਾ ਹੀ ਘੁੰਮੋ ਤਾਂ ਚੰਗਾ। ਪਰ ਉਹਨਾਂ ਦੀ ਮਜਬੂਰੀ ਹੈ ਕਿਉਂਕਿ ਜਿਹੜੇ ਬੱਚੇ ਆ ਉਹਨਾਂ ਨੂੰ ਛੁੱਟੀਆਂ ਹੁੰਦੀਆਂ ਜੂਨ 'ਚ, ਅਤੇ ਪਰਿਵਾਰ ਕਈ ਵਾਰੀ ਅਧਿਆਪਕ ਲੱਗੇ, ਜਿਵੇਂ ਮੇਰੇ ਘਰੋਂ ਜਿਹੜੇ ਹੈਗੇ ਆ ਗੁਰਪਾਲ, ਇਹ ਵੀ ਅਧਿਆਪਕ ਆ ਇਹ, ਪਰ ਇਹ ਹਮੇਸ਼ਾ ਮੈਨੂੰ ਕਹਿੰਦੀ ਆ ਵੀ ਜੇ ਜੂਨ 'ਚ ਭੀੜ ਭੜੱਕਾ ਹੋਇਆ ਤਾਂ ਆਪਾਂ ਨਹੀਂ ਜਾਂਦੇ ਗੇ, ਵੀ ਮੈਂ ਛੁੱਟੀਆਂ ਲੈ ਲੂੰਗੀ, ਆਪਾਂ ਆਫ ਸੀਜ਼ਨ ਜਾਵਾਂਗੇ। ਚਲੋ ਇਹ ਇਹਨਾਂ ਦੀ ਸੋਹਣੀ ਗੱਲ ਹੈ। ਅਤੇ ਹੁਣ ਜੂਨ 'ਚ ਘੁੰਮਣ ਦੇ ਲਈ ਤੁਸੀਂ ਜੇ ਜਾਣਾ ਹੈਗਾ ਤਾਂ ਪਹਿਲਾਂ ਹੀ ਆਪਦੀ ਬੁਕਿੰਗ ਕਰਾ ਕੇ ਰੱਖੋ, ਅਤੇ ਜਾਂ ਜੇ ਆਉਂਦੇ ਵੀ ਹੋ ਤੁਸੀਂ ਤਾਂ ਭਾਈ ਇਸ ਚੀਜ਼ ਨੂੰ ਤੁਸੀਂ ਤੈਅ ਕਰਕੇ ਰੱਖੋ ਵੀ ਤੁਸੀਂ ਖੱਜਲ ਖੁਆਰੀ ਨਾਲ ਸਾਹਮਣਾ ਕਰਨਾ ਹੀ ਕਰਨਾ। ਹੁਣ ਜਿਵੇਂ ਅਸੀਂ ਜਿਹੜੀ ਸੜਕ 'ਤੇ ਆਏ ਹੈਗੇ ਹਾਂ, ਉਹ ਸੜਕ ਬਾਹਲੀ ਵੱਡੀ ਨਹੀਂ ਹੈਗੀ, ਚੌੜੀ ਨਹੀਂ ਹੈਗੀ। ਆਪਾਂ ਮੰਨ ਕੇ ਚੱਲੀਏ ਪੱਚੀ ਤੋਂ ਤੀਹ ਫੁੱਟ ਚੌੜੀ ਸੜਕ ਆ ਉਹ, ਪੱਚੀ ਤੋਂ ਤੀਹ ਫੁੱਟ ਚੌੜੀ ਸੜਕ ਹੈ ਅਤੇ ਦੋ ਗੱਡੀਆਂ ਨੇ ਲੰਘਣਾ ਹੁੰਦਾ ਆਸੋ ਪਾਸੇ, ਅਤੇ ਮਸਾਂ ਇੱਕ ਗੱਡੀ ਥੱਲੇ ਟਾਇਰ ਲਾ ਕੇ ਅਤੇ ਦੂਜੀ ਗੱਡੀ ਇੱਧਰੋਂ ਥੱਲੇ ਟਾਇਰ ਲਾ ਕੇ ਫੇਰ ਟੱਪਦੀਆਂ ਹੈਗੀਆਂ। ਅਤੇ ਚਿੱਕੜ ਵੀ ਸੀਗਾ, ਖੱਡੇ ਵੀ ਸੀਗੇ। ਤਾਂ ਇਹ ਸਫ਼ਰ ਦੀਆਂ ਹੁੰਦੀਆਂ ਸਾਰੀਆਂ ਚੀਜ਼ਾਂ। ਇਹਨਾਂ ਸਫ਼ਰ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਤੁਸੀਂ ਸਾਹਮਣਾ ਕਰਕੇ ਅੱਗੇ ਵੱਧਦੇ ਰਹਿੰਦੇ ਹੋ, ਇੱਕ ਸੋਹਣੀ ਜਗ੍ਹਾ 'ਤੇ ਆ ਜਾਂਦੇ ਹੋ। jibhi ਇੱਕ ਸੋਹਣੀ ਜਗ੍ਹਾ ਹੈਗੀ ਹੈ, ਇਹੋ ਜਿਹੀ ਗੱਲ ਨਹੀਂ ਹੈਗੀ jibhi ਸੋਹਣੀ ਨਹੀਂ, ਸੋਹਣੀ ਜਗ੍ਹਾ jibhi, ਠੀਕ ਹੈ। ਚਾਰ ਪੰਜ ਇੱਥੇ ਅਟਰੈਕਸ਼ਨ ਹੈਗੀ ਆ ਟੂਰਿਸਟ, ਉਹ ਦੇਖ ਸਕਦੇ ਹੋ। ਠੰਡ ਹੈ, ਜਿਹੜੀ ਠੰਡ ਤੁਸੀਂ ਮਾਣਨ ਆਉਣਾ ਚਾਹੁੰਦੇ ਹੋ ਉਹ ਮਾਣ ਸਕਦੇ ਹੋ। jibhi ਹੋ ਗਿਆ, ਸ਼ਾਨਗੜ੍ਹ ਹੋ ਗਿਆ, ਬਰੋਟ ਹੋ ਗਈ, ਬੀਰਬਲਿੰਗ ਹੋ ਗਿਆ, ਠੀਕ ਹੈ, ਜਾਂ ਚੈਲ ਹੋ ਗਿਆ, ਇਹਨਾਂ ਥਾਵਾਂ 'ਤੇ ਤੁਸੀਂ ਜਾ ਸਕਦੇ ਹੋ। ਅਤੇ ਜੇ ਤੁਸੀਂ ਪਰਿਵਾਰ ਨਾਲ ਜੂਨ 'ਚ ਘੁੰਮਣਾ ਚਾਹੁੰਦੇ ਹੋ। ਅਤੇ ਜੇ ਜੂਨ 'ਚ ਨਹੀਂ ਘੁੰਮਦੇ ਤਾਂ ਜੂਨ ਤੋਂ ਬਾਅਦ ਤਾਂ ਆਪਸ਼ਨ ਹੀ ਆਪਸ਼ਨ ਆਪਣੇ ਕੋਲ ਵਾਧੂ ਆਪਸ਼ਨ ਆ, ਜਿੱਥੇ ਭੀੜ ਭੜੱਕਾ ਨਹੀਂ ਹੁੰਦਾ। ਲੇਹ ਚਲੇ ਜਾਓ, ਕਸ਼ਮੀਰ ਚਲੇ ਜਾਓ, ਠੀਕ ਹੈ ਜੀ। ਸੋ ਅਸੀਂ jibhi ਆਏ ਹਾਂ, ਅੱਜ ਰੁਕੇ ਹਾਂ, ਅੱਜ ਦਸ ਘੰਟੇ ਦਾ ਸਫ਼ਰ ਕੀਤਾ। ਸੁਬਾਹ ਸੱਤ ਵਜੇ ਚੱਲੇ ਸੀਗੇ ਅਤੇ ਸ਼ਾਮ ਨੂੰ ਪੰਜ ਕੁ ਵਜੇ ਅਸੀਂ jibhi ਪਹੁੰਚ ਗਏ ਹਾਂ। ਲਗਾਤਾਰ ਡਰਾਈਵ ਕਰਕੇ ਰੁਕਦੇ ਰੁਕਾਉਂਦੇ ਰਾਹ 'ਚ ਰੋਟੀ ਪਾਣੀ ਖਾਂਦੇ, ਅਤੇ ਰੋਟੀ ਪਾਣੀ ਆਪਦੇ ਲਿਆਏ ਸੀ ਨਾਲ, ਜਿਹੜੇ ਪ੍ਰਸ਼ਾਦੇ ਛਕ ਬਚੇ ਸੀਗੇ ਉਹ ਛਕ ਲਏ ਆ ਹੁਣ। ਅਤੇ ਛਕ ਕੇ ਹੁਣ ਜਿਹੜਾ ਹੈਗਾ ਸਮਾਂ ਸਾਢੇ ਕੁ ਨੌ ਵਜੇ ਦਾ ਹੋ ਗਿਆ ਰਾਤ ਦਾ, ਅਤੇ ਹੁਣ ਸੌਣ ਦੀ ਤਿਆਰੀ ਹੈ। ਅਤੇ ਕੱਲ੍ਹ ਨੂੰ ਸੁਬਾਹ ਜਲਦੀ ਉੱਠ ਕੇ, ਦੋ ਪੁਆਇੰਟ ਹੈ ਇੱਥੋਂ ਬਾਰਾਂ ਪੰਦਰਾਂ ਕਿਲੋਮੀਟਰ, ਜੇ ਅਸਮਾਨ ਸਾਫ਼ ਹੋ ਗਿਆ ਤਾਂ jalori ਪਾਸ ਨੂੰ ਜਾਵਾਂਗੇ, ਕਿਉਂਕਿ jalori ਪਾਸ 'ਤੇ ਮੌਸਮ ਹੋਰ ਵੀ ਖਰਾਬ ਹੁੰਦਾ jibhi ਨਾਲੋਂ, ਕਿਉਂਕਿ jibhi ਤੋਂ ਉੱਚਾ ਉਹ ਪਾਸ ਹਮੇਸ਼ਾ ਹੀ ਆਪਾਂ ਨੂੰ ਪਤਾ ਵੀ ਉੱਚੇ ਆ। ਅਤੇ jalori ਪਾਸ ਜਿਹੜਾ ਹੈਗਾ ਉਹ ਉਹ himachal ਨੂੰ, ਮਤਲਬ ਸ਼ਿਮਲੇ ਨੂੰ ਅਤੇ ਜਿਹੜੀ ਤੀਰਥਨ ਵਾਦੀ ਹੈ ਉਹਨੂੰ ਜੋੜਦਾ।
ਪਾਸ, ਨਾਰਕੰਡੇ ਵੱਲੋਂ ਨਿਕਲਦਾ ਉਹ ਉਹ ਅੱਗੇ ਜਾ ਕੇ, ਤੇ ਉੱਥੇ ਜਾਵਾਂਗੇ। ਉੱਥੇ ਇੱਕ fort ਹੈ, ਇੱਕ ਝਰਨਾ ਹੈ ਤੇ ਇੱਕ ਲੇਕ ਹੈ। ਉਹ ਚੀਜ਼ਾਂ ਦੇਖਾਂਗੇ ਜੇ ਅਸਮਾਨ ਜ਼ਿਆਦਾ ਸਾਫ਼ ਮਿਲਿਆ ਆਪਾਂ ਨੂੰ, ਠੀਕ ਹੈ ਜੀ। ਨਹੀਂ ਫਿਰ ਇੱਥੋਂ jibhi ਦੇ ਹੀ ਝਾਕੇ ਵਾਕੇ ਲਵਾਂਗੇ। ਨਹੀਂ ਹੋਰ ਬਹੁਤ ਥਾਵਾਂ ਹੈਗੀਆਂ, ਪਿੱਛੇ ਨੂੰ ਥੱਲੇ ਨੂੰ ਜ- ਚਲੇ ਜਾਵਾਂਗੇ ਤੇ ਪਰੇ ਨੂੰ ਜੋਗਿੰਦਰ ਨਗਰ ਨੂੰ ਚਲੇ ਗਏ, ਬੀਰ ਬਿਲਿੰਗ ਨੂੰ ਚਲੇ ਗਏ, ਉੱਥੇ ਚਲੇ ਜਾਵਾਂਗੇ। ਘੁੰਮਣਾ ਹੀ ਹੈ ਕਿਉਂਕਿ ਰਾਤ ਹੀ ਗੁਜ਼ਾਰਨੀ ਹੈ ਜਾਂ ਆਪਣਾ ਠੰਡ ਹੀ ਮੰਨਣੀ ਹੈ, ਉੱਥੇ ਮੰਨੀ ਜਾ ਸਕਦੀ ਹੈ। ਸੋ ਕੱਲ੍ਹ ਤੱਕ ਲਈ ਇਜਾਜ਼ਤ ਦਿਓ ਤੇ ਵੀਡੀਓ ਕਿਵੇਂ ਲੱਗੀ ਕਮੈਂਟ ਕਰਿਓ, ਲਾਈਕ ਕਰਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਕੱਲ੍ਹ ਤੱਕ ਲਈ ਸਤਿ ਸ਼੍ਰੀ ਅਕਾਲ। ਲੜਕਾ ਲੋਕ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਗੁੱਡ ਨਾਈਟ।
ਲੇਟ ਗਏ ਜੀ ਇਹ ਤਾਂ।